ਲਓ ਵੀ ਮਿੱਤਰੋ, ਸੋਨੀਆ ਮਾਨ ਹੁਣ ਜਾ ਰਲੀ ਕੇਜਰੀਵਾਲ ਨਾਲ। ਫਿਲਮੀ ਅਦਾਕਾਰ ਸੋਨੀਆ ਮਾਨ ਕੇਜਰੀਵਾਲ ਹੋਰਾਂ ਨਾਲ ਆਮ ਆਦਮੀ ਪਾਰਟੀ 'ਚ ਕਿਵੇਂ ਸ਼ਾਮਲ ਹੋਈ ਹੈ, ਕਿਹਨੇ ਸ਼ਾਮਲ ਕਰਾਇਆ ਔਰ ਕਿਉਂ ਸ਼ਾਮਲ ਹੋਈ ਹੈ, ਹੁਣ ਉਹਦਾ ਨਤੀਜਾ ਕੀ ਨਿਕਲੇਗਾ, ਇਹਦੇ ਤੇ ਪੂਰੀ ਗੱਲ ਆਪਾਂ ਕਰਦੇ ਹਾਂ ਅੱਗੇ। ਅੱਜ 23 ਫਰਵਰੀ, ਇਸ ਵਕਤ ਤੱਕ ਦੀਆਂ ਸੈਂਕੜੇ ਖਬਰਾਂ ਦੇ ਵਿੱਚੋਂ ਚਾਰ ਵੱਡੀਆਂ ਖਬਰਾਂ ਨੇ। ਚਾਰੇ ਖਬਰਾਂ ਤੇ ਕਰਦੇ ਹਾਂ ਪੂਰੀ ਗੱਲ, ਗੌਰ ਨਾਲ ਪੂਰਾ ਅਖੀਰ ਤੱਕ ਸੁਣਿਓ। ਆਪਣਾ ਯਾਰ ਕਮੈਂਟ ਜ਼ਰੂਰ ਲਿਖ ਦਿਆ ਕਰੋ ਤੇ ਆਪਣਾ ਇਹ ਚੈਨਲ ਹੈ Live Sach TV, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪਹਿਲੀ ਖਬਰ ਹੈ ਕਿ ਬੀਤੀ ਰਾਤ ਕੇਂਦਰ ਸਰਕਾਰ ਦੇ ਨਾਲ ਕਿਸਾਨ ਜਥੇਬੰਦੀਆਂ ਦੀ ਲੰਬੀ ਮੀਟਿੰਗ ਹੋਈ ਹੈ ਤੇ ਉਹ ਮੀਟਿੰਗ ਦਾ ਅਸਲੀ ਨਿਚੋੜ ਕੀ ਹੈ, ਅਸਲੀ ਮੀਟਿੰਗ ਚੋਂ ਨਿਕਲਿਆ ਕੀ ਹੈ, ਇਹਦੇ ਬਾਰੇ ਤੁਹਾਨੂੰ ਦੱਸਾਂਗੇ। ਦੂਜੀ ਵੱਡੀ ਖਬਰ ਹੈ ਕਿ ਫਿਲਮੀ ਅਦਾਕਾਰਾ ਸੋਨੀਆ ਮਾਨ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਈ ਹੈ। ਕੇਜਰੀਵਾਲ ਸਾਹਿਬ ਹੋਰਾਂ ਨੇ ਉਹਨੂੰ ਜਿਹੜਾ ਝਾੜੂ ਵਾਲਾ ਪਰਨਾ ਪਾ ਕੇ, ਝਾੜੂ ਵਾਲਾ ਪਟਕਾ ਪਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਲਿਆ ਤੇ ਇਹਦੀ ਅਸਲੀਅਤ ਤੁਹਾਨੂੰ ਦੱਸਦੇ ਹਾਂ ਅੱਗੇ, ਕਿਉਂ ਸ਼ਾਮਲ ਹੋਈ ਤੇ ਕਿਵੇਂ ਸ਼ਾਮਲ ਹੋਈ ਹੈ। ਅਗਲੀ ਵੱਡੀ ਖਬਰ ਹੈ ਕਿ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਬਾਰੇ ਦੋ ਵੱਡੇ ਬਿਆਨ ਆਏ ਨੇ। ਉਹਨਾਂ ਵੱਡੇ ਬਿਆਨਾਂ ਨੇ ਵੱਡੀ ਚਰਚਾ ਛੇੜੀ ਹੈ। ਬਿਆਨ ਬੀਜੇਪੀ ਦੇ ਸੀਨੀਅਰ ਆਗੂਆਂ ਦੇ ਨੇ, ਇੱਕ ਦਿੱਲੀ ਤੋਂ ਤੇ ਇੱਕ ਪੰਜਾਬ ਤੋਂ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ ਕਿ ਉਹ ਬਿਆਨ ਕਹਿੰਦੇ ਕੀ ਨੇ। ਅਗਲੀ ਵੱਡੀ ਖਬਰ ਹੈ ਕਿ ਫਿਲਮੀ ਅਦਾਕਾਰ ਸ਼ਾਹਰੁਖ ਖਾਨ ਤੇ ਅਜੇ ਦੇਵਗਨ, ਇਹਨਾਂ ਨੂੰ ਅਦਾਲਤ ਵੱਲੋਂ ਸੰਮਨ ਜਾਰੀ ਹੋਏ ਨੇ। ਸੰਮਨ ਵੀ ਇੱਕ ਘਟੀਆ ਜਿਹੇ ਕੰਮ ਦੇ ਕੇਸ ਕਰਕੇ ਜਾਰੀ ਹੋਏ ਨੇ ਔਰ ਉਹ ਸੰਮਨ ਕੀ ਨੇ ਤੇ ਕਿਉਂ ਜਾਰੀ ਹੋਏ ਨੇ, ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਹੁਣ ਆਪਾਂ ਪਹਿਲੀ ਗੱਲ ਤੋਂ ਸ਼ੁਰੂ ਕਰੀਏ। ਸੋਨੀਆ ਮਾਨ ਕਿਸਾਨੀ ਅੰਦੋਲਨ ਦੇ ਵਿੱਚ ਫਿਲਮੀ ਅਦਾਕਾਰਾਂ ਦੇ ਵਿੱਚੋਂ ਇੱਕ ਵੱਡਾ ਚਿਹਰਾ। ਲਗਾਤਾਰ ਸੋਨੀਆ ਮਾਨ ਦਿੱਲੀ ਮੋਰਚੇ ਦੇ ਉੱਪਰ ਬੈਠੀ ਰਹੀ। ਕਦੀ ਉਹ ਕਿਸੇ ਕਿਸਾਨ ਜਥੇਬੰਦੀ ਦੇ ਨੇੜੇ ਮੰਨੀ ਜਾਂਦੀ ਰਹੀ, ਕਦੀ ਕਿਸੇ। ਫੇਰ ਸੋਨੀਆ ਮਾਨ ਬਾਰੇ ਇਹ ਜਾਣਕਾਰੀ ਉੱਡੀ ਸੀ 2022 ਚ ਵੀ ਉਹ ਅਕਾਲੀ ਦਲ ਚ ਸ਼ਾਮਲ ਹੋਣ ਜਾ ਰਹੀ ਹੈ, ਪਰ ਫੇਰ ਜਦੋਂ ਰੌਲਾ ਪੈ ਗਿਆ, ਸੋਨੀਆ ਮਾਨ ਅਕਾਲੀ ਦਲ ਚ ਸ਼ਾਮਲ ਨਹੀਂ ਹੋਈ। ਫਿਰ ਇਹ ਜਾਣਕਾਰੀ ਉੱਡੀ, ਚਰਚਾ ਰਹੀ ਕਿ ਸੋਨੀਆ ਮਾਨ ਕੁਝ ਦਿਨਾਂ ਦੇ ਵਿੱਚ ਕਾਂਗਰਸ ਸ਼ਾਮਲ ਹੋਣ ਜਾ ਰਹੀ ਹੈ, ਪਰ ਸੋਨੀਆ ਮਾਨ ਕਾਂਗਰਸ ਸ਼ਾਮਲ ਨਹੀਂ ਸੀ ਹੋਈ। ਫੇਰ ਹੁਣ ਸੋਨੀਆ ਮਾਨ ਅੰਤ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਈ ਹੈ। ਔਰ ਇੱਥੇ ਮੈਂ ਯਾਦ ਕਰਾਉਣਾ ਚਾਹਣਾ, ਹੁਣ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਇਹ ਉਹੀ ਸੋਨੀਆ ਮਾਨ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਉੱਪਰ 3600 ਸਵਾਲ ਕਰਦੀ ਰਹੀ ਹੈ। ਬਹੁਤ ਵੱਡੇ ਸਵਾਲ ਸੀ ਭਗਵੰਤ ਮਾਨ ਸਰਕਾਰ ਤੇ ਸੋਨੀਆ ਮਾਨ ਦੇ, ਔਰ ਉਹ ਸਾਰੇ ਸਵਾਲ ਹੱਲ ਹੋ ਗਏ ਨੇ। ਕੇਜਰੀਵਾਲ ਸਾਹਿਬ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਸੋਨੀਆ ਮਾਨ ਨੂੰ। ਹੁਣ ਇਹ ਵਰਤਾਰਾ ਕੀ ਹੈ ਮਿੱਤਰੋ? 2027 ਦੀਆਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਕਿਹਾ ਜਾ ਸਕਦਾ ਹੈ ਸੋਨੀਆ ਮਾਨ ਦਾ ਜਿਹੜਾ ਇਸ ਤਰ੍ਹਾਂ ਸ਼ਾਮਲ ਹੋਣਾ। ਹੁਣੇ ਤੋਂ ਹੀ ਅਗਲਿਆਂ ਨੇ ਤਿਆਰੀ ਖਿੱਚ ਦਿੱਤੀ ਹੈ। ਹੌਲੀ ਹੌਲੀ ਕਰਕੇ ਸਾਰੀਆਂ ਪਾਰਟੀਆਂ ਵੱਖ-ਵੱਖ ਨੇਤਾਵਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਨਗੀਆਂ। ਛੋਟੇ ਚਿਹਰੇ, ਵੱਡੇ ਚਿਹਰੇ, ਵੋਟਾਂ ਤੱਕ ਉਹਨਾਂ ਨੂੰ ਹਰ ਇੱਕ ਉਸ ਨਾਂ ਦੀ ਲੋੜ ਹੈ ਜਿਹੜਾ ਕੋਈ 200-400 ਵੋਟ ਜੋੜ ਸਕਦਾ ਹੈ। ਔਰ ਸੋਨੀਆ ਮਾਨ ਦੀ ਜੇ ਆਪਾਂ ਗੱਲ ਕਰੀਏ, ਜਿੰਨਾ ਕੁ ਮੈਂ ਜਾਣਦਾ, ਇਹ ਬੀਬੀ ਸੋਨੀਆ ਮਾਨ ਹੋ ਸਕਦਾ ਹੈ ਇਹ ਅੰਦਰੋਂ ਕੁਝ ਚੰਗਾ ਚਾਹੁੰਦੀ ਹੋਵੇ, ਇੱਛਾ ਚੰਗੀ ਹੋਵੇ ਕੁਝ ਕਰਨ ਦੀ, ਪਰ ਕੱਲੀ ਇੱਛਾ ਨਾਲ ਕੁਝ ਨਹੀਂ ਬਣਦਾ। ਉਹ ਸਮਝ, ਉਹ ਵਿਚਾਰਧਾਰਾ ਹੋਣੀ ਚਾਹੀਦੀ ਹੈ ਜਿਸ ਦੇ ਆਧਾਰ ਤੇ ਕੁਝ ਚੰਗਾ ਹੋਣਾ ਹੁੰਦਾ ਹੈ। ਕੱਲੇ ਇੱਛਾ ਰੱਖਣ ਨਾਲ ਤਾਂ ਕੁਝ ਨਹੀਂ ਬਣ ਜਾਂਦਾ ਨਾ। ਤਾਂ ਹੁਣ ਸੋਨੀਆ ਮਾਨ ਦੀ ਜਿਹੜੀ ਸੋਚ ਤੇ ਵਿਚਾਰਧਾਰਾ ਹੈ, ਉਹਦੇ ਬਾਰੇ ਜਿੰਨਾ ਕੁ ਮੈਂ ਜਾਣਦਾ, ਉਹਦੀ ਵਿਚਾਰਧਾਰਾ ਚੱਕਵਾਂ ਚੁੱਲ੍ਹਾ ਹੀ ਆ, ਕਦੀ ਇੱਧਰ ਨੂੰ ਕਦੀ ਇੱਧਰ ਨੂੰ। ਉਹਦੀ ਵਿਚਾਰੀ ਦੀ ਕੋਈ ਪੱਕੀ ਸੋਚ ਨਹੀਂ, ਕੋਈ ਪੱਕੀ ਵਿਚਾਰਧਾਰਾ ਨਹੀਂ, ਉਹਦੀ ਵਿਚਾਰੀ ਦਾ ਨਾ ਕੋਈ ਪੱਕਾ ਸਟੈਂਡ ਆ। ਕਦੇ ਉਹ ਕਿਸਾਨ ਅੰਦੋਲਨ 'ਚ ਚਲੀ ਜਾਂਦੀ ਆ, ਕਦੇ ਉਹ ਅਕਾਲੀਆਂ ਨਾਲ ਅਟੈਚ ਹੋ ਜਾਂਦੀ ਰਹੀ ਆ, ਕਦੇ ਉਹ ਕਿਸੇ ਨਾਲ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ। ਉਹਨੇ ਆਪਣਾ ਫਿਲਮੀ ਕੈਰੀਅਰ ਵੀ ਇੱਕ ਤਰ੍ਹਾਂ ਨਾਲ ਖਤਮ ਕਰ ਲਿਆ ਹੋਇਆ। ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਸੋਨੀਆ ਮਾਨ ਦਾ ਫਿਲਮੀ ਕੈਰੀਅਰ ਕਦੇ ਹੈ ਹੀ ਨਹੀਂ ਸੀ, ਕਿਉਂਕਿ ਅਸੀਂ ਤਾਂ ਕੋਈ ਸੋਨੀਆ ਮਾਨ ਦੀਆਂ ਅਦਾਕਾਰੀ ਨਾਲ ਭਰੀਆਂ ਐਸੀਆਂ ਕੋਈ ਫਿਲਮਾਂ ਹਿੱਟ ਹੁੰਦੀਆਂ ਦੇਖੀਆਂ ਨਹੀਂ। ਹਾਂ, ਸੋਨੀਆ ਮਾਨ ਜ਼ਰੂਰ ਕਹਿੰਦੀ ਰਹੀ ਹੈ ਕਿ ਮੈਂ ਇੰਨੀਆਂ ਆਪਣੀਆਂ ਫਿਲਮਾਂ ਛੱਡੀਆਂ, ਮੈਂ ਇੰਨਾ ਕੰਮ ਛੱਡਤਾ, ਪਰ ਅਕਸਰ ਚਰਚਾ ਇਹ ਰਹੀ ਹੈ ਕਿ ਕੌਣ ਛੱਡਦਾ। ਛੱਡਦੇ ਉਹ ਹੁੰਦੇ ਨੇ ਜਿਨ੍ਹਾਂ ਦੀ ਕੋਈ ਪੱਕੀ ਵਿਚਾਰਧਾਰਾ ਹੁੰਦੀ ਹੈ, ਜਿਨ੍ਹਾਂ ਦਾ ਕੋਈ ਪੱਕਾ ਦ੍ਰਿਸ਼ਟੀਕੋਣ ਹੁੰਦਾ ਤੇ ਜ਼ਿੰਦਗੀ 'ਚ ਪੱਕਾ ਨਿਸ਼ਾਨਾ ਹੁੰਦਾ। ਉਹ ਵਿਅਕਤੀ ਬਹੁਤ ਕੁਝ ਦਾਅ ਤੇ ਲਾਉਂਦੇ ਨੇ, ਬੜਾ ਕੁਝ ਛੱਡਦੇ ਨੇ। ਪਰ ਇਸ ਤਰ੍ਹਾਂ ਦੇ ਵਿਅਕਤੀ ਜਿਨ੍ਹਾਂ ਦੀ ਕੋਈ ਪੱਕੀ ਸੋਚ, ਵਿਚਾਰਧਾਰਾ, ਸਮਝ ਹੈ ਹੀ ਨਹੀਂ, ਉਹ ਨਹੀਂ। ਸੋ ਦੋਸਤੋ, ਮੁੱਖ ਚੀਜ਼ ਬੰਦੇ ਦੇ ਵਿੱਚ ਉਹਦੀ ਵਿਚਾਰਧਾਰਾ ਹੀ ਹੁੰਦੀ ਆ, ਉਹਦਾ ਦ੍ਰਿਸ਼ਟੀਕੋਣ ਹੀ ਹੁੰਦਾ। ਵੈਸੇ ਤਾਂ ਸਾਰੇ ਮਨੁੱਖ ਹੀ ਹੱਡ ਮਾਸ ਦੇ ਬਣੇ ਨੇ, ਪਰ ਸੋਚ ਵਿਚਾਰਧਾਰਾ ਹੀ ਮੁੱਖ ਹੈ, ਜਿਹੜੀ ਕਿ ਸੋਨੀਆ ਮਾਨ ਵਿਚਾਰੀ ਦੇ ਵਿੱਚ ਇੰਨੀ ਕੁ ਹੈ। ਜਿਵੇਂ ਹੁਣ ਉਹ ਕਦੀ ਇੱਧਰ ਕਦੀ ਉੱਧਰ ਕਦੀ ਉੱਧਰ। ਅੱਜ ਮੈਂ ਕਮੈਂਟ ਪੜ੍ਹ ਰਿਹਾ ਸੀ, ਅੱਜ ਜਿੱਥੇ ਜਿੱਥੇ ਖਬਰ ਆ ਰਹੀ ਚੈਨਲਾਂ ਤੇ ਕਿ ਸੋਨੀਆ ਮਾਨ ਸ਼ਾਮਲ ਹੋ ਗਈ, ਤਾਂ ਲੋਕ ਇਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੂੰ ਵੀ ਹੁਣ ਪੰਜਾਬ 'ਚ ਕੋਈ ਵੱਡਾ ਚਿਹਰਾ ਲੱਭਦਾ ਨਹੀਂ ਤੇ ਸੋਨੀਆ ਮਾਨ ਨੂੰ ਹੁਣ ਕੋਈ ਪਾਰਟੀ ਲੱਭਦੀ ਨਹੀਂ, ਤੇ ਦੋਵੇਂ ਫਿਰ ਇੱਕ ਦੂਜੇ ਨੂੰ ਲੱਭ ਗਏ। ਕਈ ਲੋਕਾਂ ਦੇ ਐਦਾਂ ਦੇ ਕਮੈਂਟ ਨੇ। ਪਰ ਅਜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, 2 ਸਾਲ ਅਜੇ ਪਈ ਹੈ। ਆਮ ਆਦਮੀ ਪਾਰਟੀ ਚੰਗੇ ਤਕੜੇ ਫੈਸਲੇ ਲੈਣ ਦੀ ਪੰਜਾਬ 'ਚ ਕੋਸ਼ਿਸ਼ ਕਰਨ ਵੱਲ ਆਪਣੇ ਆਪ ਨੂੰ ਵਧਾ ਰਹੀ ਹੈ। ਪਰ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਆ, ਉਹ ਦੇਸ਼ ਭਰ ਦੇ ਵਿੱਚ ਉਹਦਾ ਗ੍ਰਾਫ ਥੱਲੇ ਡਿੱਗਿਆ। ਸੋ ਅਗਲੀ ਵੱਡੀ ਖਬਰ ਹੈ ਕਿ ਜਿਹੜੀ ਰਾਤ ਮੀਟਿੰਗ ਹੋਈ ਹੈ ਕੇਂਦਰ ਸਰਕਾਰ ਦੀ ਤੇ ਸ਼ੰਭੂ ਖਨੌਰੀ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ ਦੀ, ਉਹਦੇ ਚੋਂ ਨਿਕਲਿਆ ਕੀ ਮਿੱਤਰੋ? ਨਿਕਲਿਆ ਉਹਦੇ ਚੋਂ ਗੱਲਾਂ ਬਾਤਾਂ ਦਾ ਕੜਾਹ, ਹੋਰ ਕੁਝ ਨਹੀਂ। ਦੇਖੋ, ਇੱਕ ਗੱਲ ਮੈਂ ਕਲੀਅਰ ਕੱਟ ਕਹਿਣੀ ਚਾਹੁੰਦਾ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਸਹੀ ਨੇ, ਪਰ ਕੇਂਦਰ ਸਰਕਾਰ ਨੂੰ ਕੋਈ ਭੁਲੇਖਾ ਨਹੀਂਗਾ ਕਿ ਕਿਸਾਨਾਂ ਦੀਆਂ ਮੰਗਾਂ ਕੀ ਨੇ, ਮਸਲੇ ਕੀ ਨੇ, ਮੁਸ਼ਕਲਾਂ ਕੀ ਨੇ, ਸਭ ਕੁਝ ਪਤਾ ਪਹਿਲਾਂ ਹੀ। ਕਿਸਾਨ ਤਾਂ ਜਿਹੜੇ ਅੰਕੜੇ ਲੈ ਲੈ ਕੇ ਸਰਕਾਰ ਸਾਹਮਣੇ ਪੇਸ਼ ਕਰਦੇ ਨੇ, ਉਹ ਸਰਕਾਰੀ ਵੈਬਸਾਈਟਾਂ ਤੋਂ ਤੇ ਸਰਕਾਰੀ ਵਿਭਾਗਾਂ ਤੋਂ ਲੈ ਕੇ ਕਰਦੇ ਨੇ, ਤੇ ਸਰਕਾਰ ਕੋਲ ਤਾਂ ਉਹ ਚੀਜ਼ਾਂ ਪਹਿਲਾਂ ਹੀ ਹੈਗੀਆਂ ਨੇ। ਇਸ ਕਰਕੇ ਮੀਟਿੰਗਾਂ, ਮੀਟਿੰਗਾਂ, ਮੀਟਿੰਗਾਂ ਦਾ ਦੌਰ ਜਿਹੜਾ, ਇਹ ਜੇ ਕੁਝ ਦੇਣਾ ਹੈ, ਨੀਅਤ ਤੇ ਨੀਤੀ ਹੈ, ਤਾਂ ਉਹ ਬਿਨਾਂ ਵੀ ਹੋ ਸਕਦਾ, ਕਿਉਂਕਿ ਸਭ ਪਤਾ। ਰਾਤ ਵਾਲੀ ਮੀਟਿੰਗ ਜਦ ਹੋਈ ਹੈ ਤਾਂ ਉਸ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਆਖਿਆ, ਜੋ ਸਰਵਣ ਪੰਧੇਰ ਹੋਰਾਂ ਦੀ ਜ਼ਬਾਨੀ ਹੈ, ਪੰਧੇਰ ਸਾਹਿਬ ਕਹਿੰਦੇ ਵੀ ਉਹ ਕਹਿੰਦੇ ਐਡੀ ਛੇਤੀ ਅਸੀਂ ਐਡਾ ਵੱਡਾ ਫੈਸਲਾ ਕਿਵੇਂ ਕਰ ਦਈਏ? ਗੱਲ ਠੀਕ ਹੈ, ਫੈਸਲਾ ਐਮਐਸਪੀ ਗਰੰਟੀ ਕਾਨੂੰਨ ਦਾ ਸਿੱਧਾ ਸਿੱਧਾ ਕਾਰਪੋਰੇਟ ਸੈਕਟਰ ਨੂੰ ਖੇਤੀ ਸੈਕਟਰ ਚੋਂ ਬਾਹਰ ਕੱਢਣਾ, ਤੇ ਐਡੀ ਛੇਤੀ ਉਹ ਐਡਾ ਵੱਡਾ ਫੈਸਲਾ ਕਿਵੇਂ ਕਰ ਦੇਣ, ਜਦੋਂ ਉਹਨਾਂ ਨੂੰ ਇਹ ਪਤਾ ਹੈ ਕਿ ਕਿਸਾਨ ਜਥੇਬੰਦੀਆਂ ਦੀ ਤਾਕਤ ਜਿਹੜੀ ਆ ਉਹ ਤਿੰਨ ਚਾਰ ਧੜਿਆਂ 'ਚ ਵੰਡੀ ਹੋਈ ਹੈ, ਤੇ ਉਹਨਾਂ ਨੂੰ ਜਦੋਂ ਇਹ ਵੀ ਪਤਾ ਹੈ ਕਿ ਅੰਦੋਲਨ ਚੱਲਣ ਦੇ ਦਰਮਿਆਨ ਹੀ ਹਰਿਆਣੇ 'ਚ ਵੀ ਸਾਡੀ ਸਰਕਾਰ ਦੀ ਜਿੱਤ ਹੋ ਗਈ ਦੁਬਾਰਾ ਫੇਰ, ਹੋਰ ਥਾਵਾਂ ਤੇ ਵੀ ਹੋ ਰਹੀ ਹੈ, ਦਿੱਲੀ 'ਚ ਵੀ ਹੋ ਗਈ ਹੈ। ਜਦੋਂ ਉਹਨਾਂ ਨੂੰ ਪਤਾ ਹੈ ਕਿ ਇਹ ਅੰਦੋਲਨ ਜਿਹੜਾ ਹੈ ਇਹ ਸਰਕਾਰ ਦੇ ਉੱਪਰ ਕੋਈ ਨਾ ਪੱਖੀ ਬਹੁਤਾ ਅਸਰ ਪਾ ਨਹੀਂ ਰਿਹਾ, ਕਿਉਂਕਿ ਥੋੜੇ ਅੱਡੋ ਪਾਟੀ ਹੋ ਕੇ ਜਥੇਬੰਦੀਆਂ ਲੜ ਰਹੀਆਂ, ਤਾਂ ਇਸ ਕਰਕੇ ਉਹ ਕਿਸੇ ਗੱਲ ਤੇ ਅਜੇ ਆਉਣਗੇ ਇਹਦੀ ਸੰਭਾਵਨਾ ਘੱਟ ਹੈ, ਪਰ ਕਿਸਾਨਾਂ ਦੀ ਦ੍ਰਿੜਤਾ ਨੂੰ ਸਲਾਮ ਹੈ। ਅਗਲੀ ਵੱਡੀ ਖਬਰ ਹੈ, ਅਕਾਲੀ ਭਾਜਪਾ ਗੱਠਜੋੜ ਬਾਰੇ ਵੱਡੇ ਬਿਆਨ ਆਏ ਨੇ ਬੀਜੇਪੀ ਦੇ ਦੋ ਲੀਡਰਾਂ ਦੇ। ਦਿੱਲੀ ਤੋਂ ਜਿਹੜੇ ਬੀਜੇਪੀ ਸਰਕਾਰ 'ਚ ਮੰਤਰੀ ਬਣਾਏ ਗਏ ਆ ਮਨਜਿੰਦਰ ਸਿਰਸਾ, ਉਹਨਾਂ ਦਾ, ਤੇ ਪੰਜਾਬ 'ਚੋਂ ਬੀਜੇਪੀ ਦਾ ਸਭ ਤੋਂ ਚਰਚਿਤ ਲੀਡਰ ਹਰਜੀਤ ਗਰੇਵਾਲ, ਉਹਨਾਂ ਦਾ ਬਿਆਨ ਕੀ ਨੇ? ਦੋਵਾਂ ਦਾ ਬਿਆਨ ਹੈ ਕਿ ਅਸੀਂ ਨਹੀਂ ਅਕਾਲੀ ਦਲ ਨਾਲ ਗੱਠਜੋੜ ਕਰਨਾ, ਅਸੀਂ ਇਕੱਲੇ ਚੋਣਾਂ ਲੜਾਂਗੇ। ਔਰ ਇਹ ਕਿਹਾ ਉਹਨਾਂ ਨੇ, ਹਰਜੀਤ ਗਰੇਵਾਲ ਨੇ ਤਾਂ ਇਹ ਕਹਿਤਾ ਵੀ ਅਕਾਲੀ ਦਲ ਜਿਹੜਾ ਨਾ, ਉਹ ਇੱਕ ਪਰਿਵਾਰ ਦੇ ਨਾਲ ਜੁੜਿਆ ਰਹਿ ਗਿਆ, ਸੁਖ ਬਾਦਲ ਪਰਿਵਾਰ ਨਾਲ। ਇਹੀ ਅਕਾਲੀ ਦਲ ਦਾ ਜਿਹੜਾ ਹੈ, ਉਹ ਅਕਾਲੀ ਦਲ ਦੇ ਨਿਘਾਰ ਦਾ ਕਾਰਨ ਹੈ। ਉਹ ਕਹਿੰਦੇ ਅਸੀਂ ਇਕੱਲੇ ਚੋਣ ਲੜਾਂਗੇ, ਅਕਾਲੀ ਦਲ ਨਾਲ ਗੱਠਜੋੜ ਨਹੀਂ ਕਰਾਂਗੇ ਤੇ ਇਕੱਲੇ ਚੋਣ ਜਿੱਤ ਕੇ ਦਿਖਾਵਾਂਗੇ। ਹੁਣ ਪੰਜਾਬੀਓ, ਇੱਥੇ ਮੈਂ ਤੁਹਾਨੂੰ ਪੁੱਛਣਾ, ਪਿੰਡਾਂ ਵਾਲਿਓ ਤੁਸੀਂ ਤਾਂ ਜ਼ਰੂਰ ਦੱਸੋ ਕਿ ਭਾਜਪਾ ਪੰਜਾਬ 'ਚ ਇਕੱਲੀ ਚੋਣ ਲੜ ਕੇ ਸਰਕਾਰ ਬਣਾ ਲੂਗੀ? ਤੁਹਾਨੂੰ ਲੱਗਦਾ? ਕੁਝ ਲੋਕ ਇਹ ਕਹਿੰਦੇ ਨੇ ਕਿ EVM ਜਿਹੜੀ ਹੈ ਨਾ, ਜਿਹੜੀ ਵੋਟਾਂ ਪਾਉਣ ਵਾਲੀ ਮਸ਼ੀਨ ਹੈ, ਉਹਦੇ 'ਚ ਕਾਫੀ ਕੁਝ ਸੈਟਿੰਗ ਹੋ ਜਾਂਦਾ ਹੈ। ਕੁਝ ਲੋਕ ਕਹਿੰਦੇ ਨੇ ਵੀ ਇਦਾਂ ਤਾਂ ਭਾਵੇਂ ਬਣਾ ਜਾਏ, ਪਰ ਉਂਝ ਪੰਜਾਬ 'ਚ ਬੀਜੇਪੀ ਪਿੰਡਾਂ 'ਚ ਸਰਕਾਰ ਜੇ ਬਣਾ ਗਈ ਤਾਂ ਫਿਰ ਤਾਂ ਬਹੁਤ ਵੱਡੀ ਗੱਲ ਹੋ ਜਾਣੀ ਹੈ। ਦੇਖੋ, EVM ਬਾਰੇ ਤਾਂ ਬੀਜੇਪੀ ਜਿਹਦੇ ਗੱਲ ਗੱਲ ਨੂੰ ਠੀਕ ਮੰਨਦੀ ਹੈ, ਟਰੰਪ, ਉਸ ਟਰੰਪ ਨੇ ਵੀ ਕਹਿਤਾ ਕੱਲ, ਉਹ ਕਹਿੰਦਾ EVM ਇੱਕ ਕੰਪਿਊਟਰਾਈਜ਼ਡ ਮਸ਼ੀਨ ਹੈ ਤੇ ਮੈਨੂੰ ਪਤਾ ਲੱਗਾ ਵੀ ਇਹ 'ਚ ਗੜਬੜ ਵੱਡੇ ਪੱਧਰ ਤੇ ਹੋ ਸਕਦੀ ਹੈ, ਇਸ ਕਰਕੇ ਬੈਲਟ ਪੇਪਰ ਦੇ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਨੇ। ਕਿਹਨੇ ਆਖਿਆ ਜੀ ਇਹ? ਟਰੰਪ ਨੇ। ਉਸ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ, ਜਿਹਦੀ ਗੱਲ ਬੀਜੇਪੀ ਇਲਾਹੀ ਸ਼ਬਦ ਸਮਝ ਕੇ ਮੰਨਦੀ ਹੁੰਦੀ ਹੈ ਵੀ ਉਹ ਤਾਂ ਠੀਕ ਬੋਲਦਾ। ਪਰ ਹੁਣ ਕੀ ਬੋਲੇਗੀ ਬੀਜੇਪੀ, ਸਵਾਲ ਇਹ ਬਣ ਗਿਆ। ਟਰੰਪ ਨੇ ਤਾਂ ਭਾਈ ਇੱਥੋਂ ਤੱਕ ਖੁਲਾਸਾ ਕਰਤਾ ਨਾ ਕੱਲ, ਜਿਹੜਾ 21 ਮਿਲੀਅਨ ਡਾਲਰ ਭਾਰਤ ਦੇ ਵਿੱਚ ਸਰਕਾਰ ਬਣਾਉਣ ਦਾ ਮੁੱਦਾ ਉੱਠਿਆ ਸੀਗਾ, ਬੀਜੇਪੀ ਕਹਿ ਰਹੀ ਸੀ ਕਿ ਕਾਂਗਰਸ ਨੂੰ ਮਿਲਿਆ ਏ, ਕਾਂਗਰਸ ਨੇ ਲਿਆ ਏ, ਅਮਰੀਕਾ ਨੇ ਕਾਂਗਰਸ ਨੂੰ ਦਿੱਤਾ। ਪਰ ਟਰੰਪ ਨੇ ਕੱਲ ਖੁਲਾਸਾ ਕਰਤਾ, ਉਹ ਕਹਿੰਦਾ ਇਹ ਮੇਰੇ ਮਿੱਤਰ ਮੋਦੀ ਸਾਹਿਬ ਨੂੰ ਮਿਲੇ ਆ ਪੈਸੇ। ਖੁਲਾਸਾ ਹੁਣ ਸਿੱਧਾ ਟਰੰਪ ਨੇ ਆਪ ਕਰਤਾ ਬੋਲ ਕੇ। ਹੁਣ ਦੱਸੋ ਕੌਣ ਕੀ ਕਿੱਥੋਂ ਬੋਲੂਗਾ? ਹੁਣ ਬੀਜੇਪੀ ਦੀ ਬੋਲਤੀ ਇਸ ਮਾਮਲੇ ਤੇ ਕੱਲ ਦੀ ਬੰਦ ਹੋਈ ਪਈ ਆ ਤੇ ਬੀਜੇਪੀ ਦਾ ਪਾਲਤੂ ਮੀਡੀਆ, ਜਿਹੜਾ ਗੋਦੀ ਮੀਡੀਆ, ਉਹ ਜਿਹੜਾ ਲਗਾਤਾਰ ਬੌਂ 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 ਕਰਦਾ ਬੋਟੀ ਵੇਖ ਕੇ, ਉਹ ਮੀਡੀਆ ਕੱਲ ਦਾ ਐਂ ਜਿਵੇਂ ਉਹਨੂੰ ਤੰਦੂਆ ਪੈ ਗਿਆ ਹੋਵੇ, ਜਿਵੇਂ ਉਹਦੇ ਮੂੰਹ ਨੂੰ ਅਧਰੰਗ ਹੋ ਗਈ ਹੋਵੇ, ਐਂ ਹੋ ਗਿਆ ਕੱਲ ਦਾ ਉਹ। ਉਹਨੂੰ ਇਸ ਮੁੱਦੇ ਤੇ ਹੁਣ ਗੱਲ ਜਿਹੀ ਨਹੀਂ ਔੜਦੀ ਪਈ। ਤੇ ਜਿਹੜੀਆਂ ਵੱਡੀਆਂ ਉਹ ਐਂਕਰ ਅੰਜਨਾ ਓਮ ਕਸ਼ਯਪ ਤੇ ਰੁਬਿਕਾ ਲਿਆਕਤ, ਜਿੰਨੀਆਂ ਵੀ ਉਹ ਬੜਾ ਹੁੱਬ ਹੁੱਬ ਕੇ ਬੋਲਦੀਆਂ ਰਹੀਆਂ ਪਿਛਲੇ ਦਿਨਾਂ ਤੋਂ, ਉਹ ਕੱਲ ਦੀਆਂ ਇਸ ਮੁੱਦੇ ਤੇ ਐ ਖਾਮੋਸ਼ ਨੇ ਜਿਵੇਂ ਹੁਣ ਉਹਨਾਂ ਦੇ ਕੰਨ ਬੰਦ ਹੋ ਗਏ ਹੋਣ, ਹੁਣ ਉਹਨਾਂ ਨੂੰ ਕੁਝ ਸੁਣਦਾ ਹੀ ਨਾ ਹੋਵੇ ਤੇ ਜ਼ਬਾਨ ਚੋਂ ਜਿਵੇਂ ਹੁਣ ਕੁਝ ਨਿਕਲਦਾ ਹੀ ਨਾ ਹੋਵੇ। ਸੋ ਅਗਲੀ ਵੱਡੀ ਖਬਰ ਹੈ ਜਨਾਬ, ਭਾਰਤ ਦੇ ਦਿੱਗਜ ਐਕਟਰ ਸ਼ਾਹਰੁਖ ਖਾਨ, ਦੇਵਗਨ, ਅਜੇ ਦੇਵਗਨ ਹੋਰਾਂ ਨੂੰ ਅਦਾਲਤ ਨੇ ਸੰਮਣ ਜਾਰੀ ਕੀਤੇ ਨੇ। ਇਹ ਖਪਤਕਾਰ ਅਦਾਲਤ ਨੇ ਸੰਮਣ ਜਾਰੀ ਕੀਤੇ ਨੇ, ਕਿਉਂਕਿ ਇੱਕ ਵਿਅਕਤੀ ਨੇ ਅਦਾਲਤ ਦੇ ਵਿੱਚ ਇਹ ਕੇਸ ਪਾਇਆ ਵੀ ਇਹ ਪਾਨ ਮਸਾਲੇ ਦੀ ਮਸ਼ਹੂਰੀ ਕਰਦੇ ਨੇ, ਜਿਹੜਾ ਕਿ ਇੱਕ ਨਸ਼ੇ ਵਰਗੀ ਚੀਜ਼ ਹੈ, ਤੇ ਇਹਨਾਂ ਨੂੰ ਇਸ ਮਾਮਲੇ ਤੋਂ ਰੋਕਿਆ ਜਾਵੇ, ਤੇ ਉਹਨਾਂ ਨੂੰ ਅਦਾਲਤ ਨੇ ਸੰਮਣ ਜਾਰੀ ਕੀਤੇ ਨੇ। ਹੁਣ ਸਵਾਲ ਮਿੱਤਰੋ ਇੱਥੇ ਇਹ ਆ ਯਾਰ, ਇਹਦਾ ਮਤਲਬ ਇਹ ਆ ਵੀ ਪੈਸਾ ਬੰਦੇ ਕੋਲ ਜਿੰਨਾ ਮਰਜ਼ੀ ਆ ਜੇ, ਜੇ ਦਿਮਾਗ 'ਚ ਭੁੱਖ ਆ ਤੇ ਉਹ ਰੱਜ ਨਹੀਂ ਸਕਦਾ। ਹੁਣ ਤੁਸੀਂ ਦੇਖੋ, ਇੰਨਾ ਪੈਸਾ ਕਮਾਇਆ ਫਿਲਮਾਂ ਦੇ ਰਾਹੀਂ, ਐਡਸ ਦੇ ਰਾਹੀਂ, ਮਸ਼ਹੂਰੀਆਂ ਕਰ ਕਰਕੇ, ਅਜੇ ਵੀ ਨਹੀਂ ਰੱਜੇ। ਜੇ ਭਲਾ ਇੱਕ ਨਸ਼ੇ ਵਾਲੀ ਚੀਜ਼ ਦੀ ਮਸ਼ਹੂਰੀ ਦਾ ਪੈਸਾ ਨਾ ਵੀ ਲੈਂਦੇ, ਫੇਰ ਕਿਹੜੀ ਆਫਤ ਆ ਜਾਣੀ ਸੀ? ਮਤਲਬ ਨਸ਼ੇ ਵਾਲੀ ਚੀਜ਼ ਹੈ, ਪਾਨ ਮਸਾਲੇ ਜਾਂ ਹੋਰ ਚੀਜ਼ਾਂ, ਇਹਨਾਂ ਦੀਆਂ ਮਸ਼ਹੂਰੀਆਂ ਜੇ ਨਾ ਵੀ ਕਰਨ ਤੇ ਸਰਦਾ ਨਹੀਂ? ਇੰਨਾ ਪੈਸਾ ਜ਼ਰੂਰੀ ਹੈ ਕਿ ਇਹਨਾਂ ਚੀਜ਼ਾਂ ਦੀ ਮਸ਼ਹੂਰੀ ਕਰਨੀ ਹੈ? ਪਰ ਪੈਸੇ ਦਾ ਲਾਲਚ ਐਡਾ ਕੁੱਤੀ ਚੀਜ਼ ਹੈ ਕੁਝ ਲੋਕਾਂ ਵਾਸਤੇ, ਸਭ ਕੁਝ ਪੈਸਾ ਬਣਿਆ। ਹੁਣ ਜਿਹੜਾ ਅਕਸ਼ੇ ਕੁਮਾਰ ਹੈ, ਗੱਲਾਂ ਬਹੁਤ ਵੱਡੀਆਂ ਮਾਰਦਾ, ਪਰ ਸਿਗਰਟ ਦੀ ਮਸ਼ਹੂਰੀ ਅਕਸ਼ੇ ਕੁਮਾਰ ਦਿੰਦਾ ਰਿਹਾ, ਰੈੱਡ ਐਂਡ ਵਾਈਟ, ਬਹੁਤ ਟਾਈਮ ਆਉਂਦੀ ਰਹੀ ਹੈ। ਔਰ ਜਿਹੜਾ ਸੰਨੀ ਦਿਓਲ ਹੈ, ਉਹ ਸ਼ਰਾਬ ਜਿਹੜੀ ਪੈਗ ਪਾਈਪਰ ਸ਼ਰਾਬ ਹੈ, ਉਹਦੀ ਮਸ਼ਹੂਰੀ ਇੱਕ ਟਾਈਮ ਕਰਦਾ ਰਿਹਾ। ਮਤਲਬ ਯਾਰ, ਮੈਨੂੰ ਲੱਗਦਾ ਵੀ ਜੇਕਰ ਤੁਹਾਨੂੰ ਇੱਜ਼ਤ ਨਾਲ ਰੋਟੀ ਪਾਣੀ ਚੰਗਾ ਮਿਲ ਰਿਹਾ, ਚੰਗੀ ਜ਼ਿੰਦਗੀ ਮਿਲ ਰਹੀ ਹੈ, ਤਾਂ ਗੰਦ ਜ਼ਰੂਰ ਖਾਣਾ ਬੰਦੇ ਨੇ। ਪਰ ਹੈਰਾਨਗੀ ਦੀ ਗੱਲ ਹੈ ਵੀ ਖਾਂਦੇ ਨੇ ਕੁਝ ਲੋਕ। ਤੋ ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖ ਦਿਓ। ਹੁਣ ਅਗਲਾ ਜਿਹੜਾ ਮੁੱਦਾ ਪੰਜਾਬ 'ਚ ਛਾਇਆ ਪਿਆ, ਉਹ ਮਿੱਤਰ ਪਿਆਰਿਓ ਇਹ ਹੈ ਕਿ ਜਿਹੜੇ ਪੰਜਾਬ ਦੇ ਇੱਕ ਮੰਤਰੀ ਹੈ ਕੁਲਦੀਪ ਧਾਲੀਵਾਲ ਸਾਹਿਬ, ਜਿਨ੍ਹਾਂ ਦੀ ਦਾਲ 'ਚੋਂ ਟਮਾਟਰ ਲੱਭਣ ਵਾਲੀ ਵੀਡੀਓ ਮਸ਼ਹੂਰ ਵੀ ਹੋਈ ਸੀ, ਅੱਜ ਵੀ ਉਹਦੇ ਚਰਚੇ ਨੇ। ਹੁਣ ਮਜੀਠੀਆ ਸਾਹਿਬ ਅੱਜ ਵੀ ਉਹਨਾਂ ਦੀ ਚੇੜ ਲਾਹ ਰਹੇ ਸੀਗੇ ਵੀ ਟਮਾਟਰ, ਹੁਣ ਦਾਲ 'ਚੋਂ ਟਮਾਟਰ ਵਾਲੇ ਕਿੱਧਰ ਗਏ? ਉਹਨਾਂ ਦਾ ਮੁੱਦਾ ਭਖ ਗਿਆ। ਇੰਨੇ ਸਾਲ ਉਹ ਮੰਤਰੀ ਜਿਹੜੇ ਮਹਿਕਮੇ ਦੇ ਬਣੇ ਰਹੇ, ਹੁਣ ਪਤਾ ਲੱਗਾ ਵੀ ਉਹ ਮਹਿਕਮਾ ਹੀ ਹੈ ਨਹੀਂ, ਮਹਿਕਮਾ ਹੈ ਹੀ ਨਹੀਂ ਤੇ ਉਹ ਮੰਤਰੀ ਬਣੇ ਰਹੇ ਨੇ। ਤੇ ਹੁਣ ਜਦੋਂ ਇਸ ਗੱਲ ਦਾ ਖੁਲਾਸਾ ਹੋਇਆ, ਹੁਣ ਸਰਕਾਰ ਕੜਿੱਕੀ 'ਚ ਹੈ, ਪਰ ਆਮ ਆਦਮੀ ਪਾਰਟੀ ਨੇ ਵੀ ਇੱਕ ਨਵਾਂ ਰਾਹ ਕੱਢ ਕੇ ਵਿਖਾਤਾ। ਉਹ ਕਹਿੰਦੇ ਜਿਹੜੀ ਕਾਂਗਰਸ ਸਾਨੂੰ ਕਹਿੰਦੀ ਹੈ, ਜਦ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਸੀਗੀ, ਲਗਾਤਾਰ 4 ਸਾਲ ਇਹੀ ਮਹਿਕਮਾ ਇਹਨਾਂ ਦੇ ਮੁੱਖ ਮੰਤਰੀ ਕੋਲ ਰਿਹਾ, ਕਾਂਗਰਸ ਦੇ ਕੋਲ। ਕਾਂਗਰਸ ਵਿਚਾਰੀ ਕੀ ਬੋਲੇਗੀ? ਸਵਾਲ ਇਹ ਹੈ। ਪਰ ਭਾਵੇਂ ਕਾਂਗਰਸ ਤੇ ਭਾਵੇਂ ਆਮ ਆਦਮੀ ਪਾਰਟੀ ਹੈ, ਦੋਨਾਂ ਤੇ ਸਵਾਲ ਇਹ ਆ ਵੀ ਜਿਹੜਾ ਮਹਿਕਮਾ ਹੈ ਨਹੀਂ, ਤੇ ਉਹ ਮਹਿਕਮੇ ਦਾ ਮਿਨਿਸਟਰ ਤੁਸੀਂ ਬਣਾ ਛੱਡਿਆ ਦੋਨਾਂ ਨੇ। ਭਗਵੰਤ ਮਾਨ ਸਾਹਿਬ ਨੇ ਇਹਦੇ ਤੇ ਆਪਣਾ ਵਿਚਾਰ ਰੱਖਿਆ। ਉਹ ਕਹਿੰਦੇ, ਵੇਖੋ, ਇਹ ਮਹਿਕਮਾ ਤਾਂ ਹੈਗਾ, ਪਰ ਇਹਦਾ ਨਾਂ ਪਿੱਛੇ ਜਿਹੇ ਤਬਦੀਲ ਕਰ ਦਿੱਤਾ ਗਿਆ ਸੀਗਾ, ਮਹਿਕਮਾ ਤਾਂ ਇਹ ਹੈਗਾ। ਹੁਣ ਤੁਸੀਂ ਦੇਖੋ ਇਹ ਕਿੱਦਾਂ ਦੀਆਂ ਸਥਿਤੀਆਂ ਨੇ। ਇਹਦੇ ਉੱਪਰ ਬੀਜੇਪੀ ਤਿੱਖੇ ਤਿੱਖੇ ਕਮੈਂਟ ਕਰ ਰਹੀ ਹੈ। ਅੱਜ ਬਿਕਰਮਜੀਤ ਮਜੀਠੀਆ ਇਸ ਮੁੱਦੇ ਤੇ ਬੋਲ ਰਹੇ ਸੀ, ਰਵਨੀਤ ਬਿੱਟੂ ਨੇ ਵੀ ਭੜਾਸ ਕੱਢੀ ਹੈ। ਦੇਖੋ, ਵਿਰੋਧੀ ਤਾਂ ਬੋਲਣਗੇ, ਜੇ ਤੁਸੀਂ ਮੌਕੇ ਦਿਓਗੇ ਵਿਰੋਧੀਆਂ ਨੇ ਤਾਂ ਬੋਲਣਾ, ਉਹਨਾਂ ਨੂੰ ਤਾਂ ਮੁੱਦਾ ਚਾਹੀਦਾ। ਸੋ ਅੱਜ ਦੀਆਂ ਇਹ ਵੱਡੀਆਂ ਖਬਰਾਂ ਸੀਗੀਆਂ। ਤੁਸੀਂ ਇਹਨਾਂ ਬਾਰੇ ਕੀ ਕਹੋਗੇ, ਤੁਹਾਡਾ ਕੀ ਵਿਚਾਰ ਹੈ, ਆਪਣਾ ਕਮੈਂਟ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਤੁਸੀਂ ਵੀ ਸਿਆਣੇ ਹੋ, ਸਮਝ ਰੱਖਦੇ ਹੋ, ਪੰਜਾਬ ਦੇ ਫਿਕਰਮੰਦ ਹੋ ਤੇ ਪੰਜਾਬ ਦੇ ਫਿਕਰਮੰਦ ਲੋਕ ਜਿਹੜੇ ਨੇ ਉਹਨਾਂ ਨੂੰ ਅਸੀਂ ਹਮੇਸ਼ਾ ਸਲਾਮ ਕਰਦੇ ਹਾਂ। ਅਸੀਂ ਵੀ ਪੰਜਾਬ ਦੀ ਫਿਕਰਮੰਦੀ ਲਈ ਕੰਮ ਕਰ ਰਹੇ ਹਾਂ। ਬਹੁਤ ਮਿਹਰ।